ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੀ ਆਪਾਂ ਤੁਹਾਨੂੰ ਪਹਿਲੋਂ ਵੀਡੀਓ ਪਾਈ ਸੀ,
ਸਹੀ ਕਿਤੇ ਨਹੀਂ ਹੈਗਾ, ਮੈਂ ਸਵੇਰੇ ਇੱਥੋਂ ਹੀ ਗਿਆ।
ਇਹ ਵੀਰ ਦਾ ਪਿੰਡ ਜਿਹਦਾ ਸਭ ਕੁਝ ਖਤਮ ਹੋ ਗਿਆ ਸੀ, ਉਹਦੇ ਘਰ ਪਹੁੰਚਣ ਦੀ ਕੋਸ਼ਿਸ਼ ਕਰਨ ਡਏ ਹਾਂ, ਪਰ ਨਹੀਂ, ਟੀਮ ਪਹੁੰਚ ਨਹੀਂ ਪਾ ਰਹੀ। ਮਤਲਬ ਬਹੁਤ ਬੁਰਾ ਹਾਲ ਆ, ਉਹ ਪਿੱਛੇ ਰਹਿ ਗਏ ਆ। ਆ ਸਿਰਫ ਇਹ ਮੱਜੀ ਵੱਜੀ ਮੇਰੇ ਕੋਲ ਮਾੜੀ ਜਿਹੀ, ਲੇਕਿਨ ਬਹੁਤ ਬੁਰਾ ਹਾਲ ਜੇ। ਆ ਦੇਖ, ਜਦੋਂ ਬੰਦਾ ਖੁੱਭ ਜਾਂਦਾ, ਨਿਕਲ ਨਹੀਂ ਸਕਦਾ ਇੱਥੋਂ। ਤੇ ਇਹਨਾਂ ਵਿਚਾਰਿਆਂ ਕਿੱਦਾਂ ਇੱਥੇ ਹਿਸਾਬ ਲੱਗਣਾ ਹੈ। ਅਗਲੇ ਬੰਨੇ ਇੱਥੇ ਘਰ ਸਨ ਇਹਨਾਂ ਦੇ, ਇਹ ਸਭ ਰੁੜ੍ਹ ਗਏ ਆ। ਆਹ ਉਹੀ ਵੀਰ ਆ ਉਹ, ਇਹ ਖੁਦ ਵੇਖੋ ਨਿਕਲਿਆ ਨਹੀਂ ਜਾਣ ਡਿਆ। ਸਮਝੋ ਇਹ ਨਹੀਂ ਨਿਕਲ ਰਿਹਾ ਤੇ ਅਸੀਂ ਕਿੱਦਾਂ ਉੱਥੇ ਪਹੁੰਚੀਏ। ਟੀਮ ਸਾਡੀ ਸਾਰੀ ਵਿਚਾਰੀ ਫਸ ਗਈ ਹੈ, ਕਿਉਂਕਿ ਅਸੀਂ ਸੋਚਦੇ ਹਾਂ ਵੀ ਜੋ ਸੰਗਤ ਨੇ ਪੈਸਾ ਦਿੱਤਾ ਏ, ਉਹ ਸੰਗਤ ਦਾ ਪੈਸਾ ਜਿੰਨੀ ਮਿਹਨਤ ਨਾਲ ਵਿਚਾਰੇ ਦਿੰਦੇ ਨੇ, ਉਹ ਉਸ ਲੋੜਵੰਦ ਤੱਕ ਪਹੁੰਚੇ ਜਿੱਥੇ ਵਾਕਿਆ ਲੋੜ ਹੈ। ਔਰ ਇਹੋ ਜਿਹੇ ਥਾਂ ਨੇ ਜਿੱਥੇ ਨਾ ਸ਼ਾਸਨ ਪਹੁੰਚ ਰਿਹਾ, ਨਾ ਪ੍ਰਸ਼ਾਸਨ, ਨਾ ਕੋਈ ਨੇਤਾ, ਨਾ ਲੀਡਰ, ਤੇ ਇੱਥੇ ਉਹ ਚੀਜ਼ਾਂ ਨਹੀਂ ਪਹੁੰਚ ਰਹੀਆਂ। ਇਹ ਗਰਾਊਂਡ ਲੈਵਲ ਤੇ ਜਾਣਾ ਬਹੁਤ ਔਖਾ ਭਾਜੀ। ਆ ਇੱਧਰ ਨੂੰ ਘਰ ਨੇ, ਤੁਰਨਾ ਬਹੁਤ ਔਖਾ ਹੈ। ਦੇਖੋ, ਜਦੋਂ ਅਸੀਂ ਨਹੀਂ ਜਾ ਸਕਦੇ, ਉਹ ਕਿੱਦਾਂ ਪਹੁੰਚ ਜਾਣਗੇ ਉੱਥੇ, ਜਿੱਥੇ ਕੋਈ ਸ਼ਾਸਨ ਪ੍ਰਸ਼ਾਸਨ ਨਹੀਂ ਪਹੁੰਚ ਸਕਦਾ। ਔਰ ਉਹ ਅੱਗੇ ਘਰ ਹਨ ਜਿੱਥੇ ਕੁਝ ਨਹੀਂ ਦਿਖ ਰਿਹਾ, ਕੋਠੀਆਂ ਰੁੜ੍ਹ ਗਈਆਂ ਇਹਨਾਂ ਦੀਆਂ। ਹੁਣ ਉੱਥੋਂ ਰੋਡ ਤੋਂ ਆਉਂਦੀ ਹੈ, ਸ਼ਾਸਨ ਪ੍ਰਸ਼ਾਸਨ ਘੁੰਮ ਕੇ ਚਲੇ ਜਾਂਦਾ। ਤੇ ਸਾਡੀ ਤੇ ਇਹੋ ਕੋਸ਼ਿਸ਼ ਹੈ ਖਾਲਸਾ ਜੀ ਕਿ ਤੁਹਾਡੀ ਜਿਹੜੀ ਸੇਵਾ ਹੈ ਉਹ ਟਿਕਾਣੇ ਤੇ ਲੱਗੇ, ਔਰ ਟਿਕਾਣੇ ਤੇ ਸੇਵਾ ਇਸ ਤਰ੍ਹਾਂ ਹੀ ਲੱਗੇਗੀ ਜੇ ਅਸੀਂ ਗਰਾਊਂਡ ਲੈਵਲ ਤੇ ਪਹੁੰਚਾਂਗੇ।
ਕੱਢ ਦੀ।
ਚੱਲ ਬਸ ਕਰੀਏ।